ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਅੰਦਰ ਲੈ ਜਾ। ਚੱਲ
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ।
ਲੈ ਜਾ ਅੰਦਰ।
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਖਾਸ ਮੋਹਾਲੀ ਸ਼ਹਿਰ ਤੋਂ ਕਵਰ ਕਰਦੇ ਪਏ ਆ।
ਭੈਣ ਸਾਰੀ ਟਾਂਡੀ ਮੰਗਾ ਦੇਣੀ ਮੈਂ ਹੁਣ ਭੈਣ ਸਾਰੀ ਟਾਂਡੀ ਬਾਹਰ ਦੇਣੀ ਭੈਣ।
ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ। ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ। ਸੋ ਜੋ ਸਾਹਮਣੇ ਸਕਰੀਨ ਤੇ ਆਪਾਂ ਵੈੜ ਦੇਖਦੇ ਪਏ, ਦੂਜਾ ਸੂਆ ਤਾਜੀ ਸੂਈ ਆ, ਲਗਭਗ ਸੂਈ ਨੂੰ ਚਾਰ ਪੰਜ ਘੰਟੇ ਹੋ ਗਏ।
ਸਾਰੇ ਤੀਜੀ ਸੂਏ ਜੇਰ ਜੂਰ ਪਈ ਵੀ ਬਿਲਕੁਲ। ਲਾ ਤਕਰੀਬਨ ਤਾਂ ਪੱਠੇ ਮਾਰ, ਕੂਣੀ ਮਾਰ, ਕੂਣੀ ਮਾਰ।
ਬੱਚਾ ਵੀ ਇਹਨੇ ਜਰਸੀ ਦਾ ਪਾਇਆ, ਜਰਸੀ ਦੇ ਵਿੱਚ ਹਲਕਾ ਫੁਲਕਾ ਜਿਹਾ ਕ੍ਰਾਸ ਪੈਂਦਾ ਤੇ ਦੂਜਾ ਸੂਆ ਸੂਈ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚੰਗੇ ਥਣ ਹਵਾਨੇ ਦੀ, ਰਾਜੀ ਸਮੀ ਪਲੀ ਵੀ, ਜੇਰ ਵਗੈਰਾ ਬੱਚਾ ਵਗੈਰਾ ਸਾਰਾ ਕੰਮ ਡਾਨਾ। ਕੌਫੀ ਜਰਸੀ ਦੇ ਵਿੱਚ ਆਵੇਗੀ, ਬਿਲਕੁਲ ਮੰਨ ਕੇ ਚੱਲੀਏ ਨਾ ਮਾਤਰ ਦੇ ਕ੍ਰਾਸ ਇਹਦੇ ਵਿੱਚ। ਦੁੱਧ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਇਹਦਾ ਛੱਬੀ ਲੀਟਰ ਦੁੱਧ ਦਿੱਤਾ ਹੋਇਆ ਹੈਗਾ। ਸੋ ਇਸ ਵਾਰ ਆਪਾਂ ਹਵਾਨਾ ਗਵਾਹੀ ਭਰਦਾ ਕਿ ਛੱਬੀ ਸਤਾਈ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ ਹੈਗਾ। ਤੇ ਦੂਜਾ ਸੂਆ ਸੂਈ ਸਵਾਈ, ਜੇਰ ਵਗੈਰਾ ਬੱਚਾ ਵਗੈਰਾ ਧਾਰਾ ਵਗੈਰਾ ਸਾਰਾ ਕੰਮ ਵੀਰ ਕਹਿੰਦਾ ਬਿਲਕੁਲ ਓਕੇ ਆ ਜਮਾ ਤੇ ਸੂਈ ਸਵਾਈ ਆ ਜਮਾ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ ਇਹਦੀ ਤੇ ਹਵਾਨਾ ਦੇਖ ਸਕਦੇ ਹੋ, ਬਿਲਕੁਲ ਬੈਕ ਸਾਈਡ ਤੇ ਅੱਗੇ ਪਿੱਛੇ ਦਾ ਹਵਾਨਾ ਤੇ ਕੰਪੈਕਟ ਹਵਾਨਾ ਗਾ। ਤੇ ਇਸ ਵਾਰ ਇਸ ਤੋਂ ਆਪਾਂ ਮੰਨ ਕੇ ਚੱਲੇ ਵੀ ਪੱਚੀ ਕਿਲੋ ਤੋਂ ਪਲੱਸ ਦੀ ਉਮੀਦ ਆ ਗਈ ਜਮਾ। ਤੇ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਹੈਗੀ। ਤੇ ਮੁੱਲ ਵੀਰ ਕਹਿੰਦਾ ਬਿਲਕੁਲ ਆਪਾਂ ਇਹਦਾ ਜੈਨੂਅਨ ਕਰਾਂਗੇ, ਜੈਨੂਅਨ ਰੇਟ ਹੋਊਗਾ, ਫੋਨ ਤੇ ਕਰਾਂਗੇ। ਕੋਈ ਵੀ ਵੀਰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।